ਅਮਰੀਕਾ ਵਿੱਚ ਸ਼ਟਡਾਊਨ ਦੇ ਦੌਰਾਨ ਵੀ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਵਾਲਿਆਂ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਛਾਪੇਮਾਰੀ ਵੀ ਜਾਰੀ ਹੈ ਅਤੇ ਕੋਕੀਨ ਤਸਕਰੀ ਦੇ ਮਾਮਲੇ ਵਿੱਚ ਦੋਸ਼ੀ ਠਹਿਰਾਏ ਜਾ ਚੁੱਕੇ Varinder Singh ਨੂੰ ਇਸੇ ਦੌਰਾਨ ਕਾਬੂ ਕੀਤਾ ਗਿਆ। ਸਹਾਇਕ ਗ੍ਰਹਿ ਸੁਰੱਖਿਆ ਮੰਤਰੀ ਟ੍ਰਿਸ਼ੀਆ ਮੈਕਲੋਫਲਿਨ ਦਾ ਕਹਿਣਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਦੇ ਵੱਲੋਂ ਥੋਪੇ ਗਏ ਸ਼ਟਡਾਊਨ ਦੇ ਬਾਵਜੂਦ ਅਪਰਾਧਿਕ ਪਿਛੋਕੜ ਵਾਲੇ ਪ੍ਰਵਾਸੀਆਂ ਦੀ ਫੜੋ-ਫੜਾਈ ਹਲੇ ਵੀ ਲਗਾਤਾਰ ਜਾਰੀ ਹੈ। ਸ਼ਹਿਰ ਦੀਆਂ ਗਲੀਆਂ ਵਿੱਚੋਂ ਨਸ਼ਾ ਤਸਕਰ ਤੇ ਹੋਰ ਖਤਰਨਾਕ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ Varinder Singh ਨੂੰ ਮੈਸਾਚੂਸੇਟਸ ਦੇ Boston ਵਿਖੇ ਪੰਜ ਕਿਲੋ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ। Varinder Singh ਤੋਂ ਇਲਾਵਾ ਆਈਸੀਈ ਦੀ ਨਿਊਯਾਰਕ ਇਕਾਈ ਦੇ ਵੱਲੋਂ ਇਕਵਾਡੋਰ ਦੇ ਡਾਰਵਿਨ ਗੋਂਜ਼ਾਲੇਸ, ਮੈਕਸੀਕੋ ਦੇ ਕਾਰਡੇਨਸ ਰੋਡਰਿਕਸ ਅਤੇ ਮੈਕਸੀਕੋ ਦੇ ਹੀ ਐਡਿਲਬਰਟੋ ਰਿਨਰੋਕ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਨਸ਼ਾ ਤਸਕਰੀ ਤੋਂ ਲੈ ਕੇ ਬਲਾਤਕਾਰ ਤੱਕ ਦਾ ਦੋਸ਼ੀ ਕਰਾਰ ਦਿੱਤਾ ਗਿਆ। D H S ਨੇ ਆਪਣੇ ਇੱਕ ਬਿਆਨ ਜਾਰੀ ਕਰਦੇ ਹੋਏ ਕਿਹਾ ਕਿ ਟਰੰਪ ਸਰਕਾਰ ਦੇ ਪਹਿਲੇ ਸੱਤ ਮਹੀਨਿਆਂ ਦੇ ਦੌਰਾਨ ਵੱਖ-ਵੱਖ ਨੀਤੀਆਂ ਦੇ ਰਾਹੀਂ ਟੈਕਸ ਪੇਅਰਸ ਦੇ ਤੇਰਾਂ ਦਸ਼ਮਲਵ ਦੋ ਅਰਬ ਡਾਲਰ ਬਚਾਏ ਗਏ ਨੇ। ਰੋਜ਼ਾਨਾ ਪੰਜਾਹ ਮਿਲੀਅਨ ਡਾਲਰ ਦੀ ਬਚਤ ਕਰਨ ਦੇ ਯਤਨ ਵੀ ਕੀਤੇ ਜਾ ਰਹੇ ਨੇ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੱਡੇ ਪੱਧਰ ਤੇ ਡਿਪੋਰਟ ਕੀਤਾ ਜਾ ਰਿਹਾ ਹੈ। ਇਹ ਗ੍ਰਿਫਤਾਰੀਆਂ ਆਈਸੀਈ ਦੀ Boston ਤੇ ਨਿਊਯਾਰਕ ਇਕਾਈਆਂ ਨੇ ਮਿਲ ਕੇ ਕੀਤੀ ਹੈ। ਇਸ ਦੇ ਵਿੱਚ D H S ਅਤੇ ਫੈਡਰਲ ਲਾਅ ਇਨਫੋਰਸਮੈਂਟ ਏਜੰਸੀਆਂ ਨੇ ਸਹਿਯੋਗ ਕੀਤਾ ਹੈ। Varinder Singh ਦੀ ਗ੍ਰਿਫਤਾਰੀ Boston ਦੇ ਵਿੱਚ ਚੱਲ ਰਹੇ ਨਸ਼ਾ ਤਸਕਰੀ ਦੇ ਵਿਰੁੱਧ ਇੱਕ ਜਾਂਚ ਦਾ ਹਿੱਸਾ ਹੈ, ਜਿੱਥੇ ਪਹਿਲਾਂ ਵੀ ਡੋਮਿਨਿਕ ਰਿਪਬਲਿਕ ਅਤੇ ਮੈਕਸੀਕੋ ਦੇ ਨਾਲ ਜੁੜੇ ਅਪਰਾਧੀਆਂ ਨੂੰ ਵੱਡੇ ਪੱਧਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਟਰੰਪ ਪ੍ਰਸ਼ਾਸਨ ਨੇ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਵੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਉੱਨੀ ਹਜ਼ਾਰ ਨੌਂ ਸੌ ਅੱਸੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਹੈ, ਜੋ ਕਸਟਮਜ਼ ਐਂਡ border protection ਦੇ ਵੱਲੋਂ ਕੱਢੇ ਗਏ ਅਪਰਾਧੀਆਂ ਦੇ ਵਿੱਚੋਂ ਨੇ। ਉਧਰ D H S ਦੇ ਮੁਖੀ ਕ੍ਰਿਸਟੀ ਨੋਏਮ ਨੇ ਦੱਸਿਆ ਕਿ ਟਰੰਪ ਸਰਕਾਰ ਦੇ ਆਉਣ ਤੋਂ ਬਾਅਦ ਬਾਈ ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਖੁਦ ਵਾਪਸ ਚਲੇ ਗਏ ਨੇ ਜਾਂ ਫਿਰ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ। ਇਹ ਗ੍ਰਿਫਤਾਰੀਆਂ ਆਈਸੀਈ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਆਪਰੇਸ਼ਨ ਨੂੰ ਪੈਟਰੀਓਟ ਦੋ ਦਾ ਨਾਮ ਦਿੱਤਾ ਗਿਆ ਹੈ, ਜੋ Boston ਵਰਗੇ ਸੈਂਚੁਰੀ ਸ਼ਹਿਰਾਂ ਦੇ ਵਿੱਚ ਅਪਰਾਧੀਆਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ।